ਦੋਸਤੋ, ਅੱਜ ਦੀ ਕਹਾਣੀ ਹੈ ਦੋ ਹੱਥ ਧੂੰਆਂ ਦੀ। ਸਮਰਾਟ ਕ੍ਰਿਸ਼ਨ ਦੇਵ ਰਾਏ ਦਾ ਦਰਬਾਰ ਲੱਗਿਆ ਸੀ। ਮਹਾਰਾਜ ਦਰਬਾਰੀਆਂ ਨਾਲ ਹਲਕੀ-ਫੁਲਕੀ ਚਰਚਾ ਕਰ ਰਹੇ ਸਨ ਕਿ ਅਚਾਨਕ ਚਤੁਰ ਅਤੇ ਚਤੁਰਾਈ ਬਾਰੇ ਚਰਚਾ ਛਿੜ ਗਈ ਸੀ। ਮਹਾਰਾਜ ਦੇ ਜ਼ਿਆਦਾਤਰ ਮੰਤਰੀ ਅਤੇ ਇੱਥੋਂ ਤੱਕ ਕਿ ਰਾਜਗੁਰੂ ਵੀ ਤੇਨਾਲੀ ਰਾਮ ਨਾਲ ਜਲਦੇ ਸਨ। ਮਹਾਰਾਜ ਦੇ ਸਾਹਮਣੇ ਆਪਣੀ ਗੱਲ ਰੱਖਣ ਦਾ ਚੰਗਾ ਮੌਕਾ ਸੀ। ਇਸ ਲਈ ਇੱਕ ਮੰਤਰੀ ਬੋਲਿਆ, "ਮਹਾਰਾਜ, ਤੁਹਾਡੇ ਦਰਬਾਰ ਵਿੱਚ ਚਤੁਰ ਲੋਕਾਂ ਦੀ ਕਮੀ ਨਹੀਂ ਹੈ। ਜੇਕਰ ਮੌਕਾ ਮਿਲੇ ਤਾਂ ਇਹ ਗੱਲ ਸਿੱਧ ਹੋ ਸਕਦੀ ਹੈ, ਪਰ..." "ਪਰ ਕੀ ਮੰਤਰੀ ਜੀ?" ਉਤਸੁਕਤਾ ਨਾਲ ਮਹਾਰਾਜ ਨੇ ਪੁੱਛਿਆ। "ਮੈਂ ਦੱਸਦਾ ਹਾਂ ਮਹਾਰਾਜ," ਸੈਨਾਪਤੀ ਆਪਣੀ ਥਾਂ ਤੋਂ ਉੱਠ ਕੇ ਬੋਲੇ। "ਮੰਤਰੀ ਜੀ ਆਖਣਾ ਚਾਹੁੰਦੇ ਹਨ ਕਿ ਤੇਨਾਲੀ ਰਾਮ ਦੇ ਸਾਹਮਣੇ ਕਿਸੇ ਨੂੰ ਆਪਣੀ ਯੋਗਤਾ ਸਿੱਧ ਕਰਨ ਦਾ ਮੌਕਾ ਨਹੀਂ ਮਿਲਦਾ, ਪਰ ਹਰ ਮਾਮਲੇ ਵਿੱਚ ਤੇਨਾਲੀ ਰਾਮ ਆਪਣੀ ਟੰਗ ਅੜਾਉਂਦੇ ਹਨ ਅਤੇ ਚਤੁਰਾਈ ਦਾ ਦਾ ਸਾਰਾ ਸਿਹਰਾ ਖੁਦ ਲੈ ਜਾਂਦੇ ਹਨ। ਅੰਨਦਾਤਾ, ਜਦੋਂ ਤੱਕ ਦੂਜੇ ਲੋਕਾਂ ਨੂੰ ਮੌਕਾ ਨਹੀਂ ਮਿਲੇਗਾ, ਉਹ ਆਪਣੀ ਯੋਗਤਾ ਭਲਾ ਕਿਵੇਂ ਸਿੱਧ ਕਰਨਗੇ?" "ਹੂੰ," ਮਹਾਰਾਜ ਗੰਭੀਰ ਹੋ ਕੇ ਬੋਲੇ। ਸਮਝ ਗਏ ਕਿ ਸਾਰੇ ਦਰਬਾਰੀ ਤੇਨਾਲੀ ਰਾਮ ਦੇ ਵਿਰੁੱਧ ਹਨ। ਕੁਝ ਪਲ ਤੱਕ ਉਹ ਸੋਚਦੇ ਰਹੇ। ਅਚਾਨਕ ਹੀ ਉਹਨਾਂ ਦੀ ਨਜ਼ਰ ਕੋਨੇ ਵਿੱਚ ਠਾਕੁਰ ਜੀ ਦੀ ਮੂਰਤੀ ਦੇ ਸਾਹਮਣੇ ਜਲ ਰਹੀ ਧੂਫ ਬੱਤੀ ਉੱਪਰ ਟਿਕ ਗਈ ਅਤੇ ਤੁਰੰਤ ਹੀ ਉਹਨਾਂ ਨੂੰ ਦਰਬਾਰੀਆਂ ਦੀ ਪਰਖ ਕਰਨ ਦਾ ਢੰਗ ਸੁੱਝ ਗਿਆ। ਉਹ ਬੋਲੇ, "ਤੁਹਾਨੂੰ ਆਪਣੀ ਯੋਗਤਾ ਸਿੱਧ ਕਰਨ ਦਾ ਮੌਕਾ ਦਿੱਤਾ ਜਾਵੇਗਾ। ਤੇਨਾਲੀ ਰਾਮ ਵਿੱਚ ਨਹੀਂ ਆਉਣਗੇ।" "ਠੀਕ ਹੈ ਮਹਾਰਾਜ," ਸਾਰੇ ਦਰਬਾਰੀ ਖੁਸ਼ ਹੋ ਗਏ। "ਦੱਸੋ ਅਸੀਂ ਕੀ ਕਰੀਏ?" "ਮੈਨੂੰ ਇਸ ਧੂਪ ਬੱਤੀ ਦਾ ਦੋ ਹੱਥ ਧੂੰਆਂ ਚਾਹੀਦਾ ਹੈ।" ਮਹਾਰਾਜ ਕ੍ਰਿਸ਼ਨ ਦੇਵ ਰਾਏ ਨੇ ਕੋਨੇ ਵਿੱਚ ਜਲ ਰਹੀ ਮੋਮਬੱਤੀ ਵੱਲ ਇਸ਼ਾਰਾ ਕਰਕੇ ਆਖਿਆ। "ਜਿਹੜਾ ਵੀ ਦਰਬਾਰੀ ਇਹ ਕੰਮ ਕਰੇਗਾ, ਉਸ ਨੂੰ ਤੇਨਾਲੀ ਰਾਮ ਤੋਂ ਵੀ ਵੱਧ ਚਤੁਰ ਸਮਝਿਆ ਜਾਵੇਗਾ।" ਸਮਰਾਟ ਦਾ ਸਵਾਲ ਸੁਣ ਕੇ ਸਾਰੇ ਦਰਬਾਰੀ ਭੈਭੀਤ ਹੋ ਕੇ ਚੁੱਪ ਹੋ ਗਏ। ਇਹ ਕਿਹੋ ਜਿਹੀ ਮੂਰਖਤਾਪੂਰਨ ਪਰਖ ਹੈ? ਭਲਾ ਧੂੰਆਂ ਵੀ ਕਦੇ ਨਾਪਿਆ ਜਾ ਸਕਦਾ ਹੈ? ਪਰ ਕੋਈ ਨਾ ਕੋਈ ਜੁਗਤ ਤਾਂ ਬਣਾਉਣੀ ਸੀ। ਕਈ ਦਰਬਾਰੀਆਂ ਨੇ ਹੱਥ ਨਾਲ ਧੂੰਆਂ ਨਾਪਣ ਦੀ ਕੋਸ਼ਿਸ਼ ਕੀਤੀ, ਪਰੰਤੂ ਧੂੰਆਂ ਭਲਾ ਕਿਵੇਂ ਨਾਪਿਆ ਜਾਂਦਾ? ਉਹ ਤਾਂ ਵਲੇਵੇਂ ਖਾਂਦਾ ਸੱਪ ਦੀ ਤਰ੍ਹਾਂ ਇੱਧਰ-ਉੱਧਰ ਲਹਿਰਾ ਜਾਂਦਾ। ਸੁਬਹ ਤੋਂ ਸ਼ਾਮ ਹੋ ਗਈ, ਪਰ ਕੋਈ ਵੀ ਧੂੰਆਂ ਨਾ ਨਾਪ ਸਕਿਆ। ਮਹਾਰਾਜ ਕ੍ਰਿਸ਼ਨ ਦੇਵ ਰਾਏ ਹੌਲੀ-ਹੌਲੀ ਮੁਸਕਰਾ ਰਹੇ ਸਨ। ਜਦੋਂ ਸਾਰੇ ਦਰਬਾਰੀ ਥੱਕ ਹਾਰ ਕੇ ਬੈਠ ਗਏ ਤਾਂ ਇੱਕ ਦਰਬਾਰੀ ਬੋਲਿਆ, "ਮਹਾਰਾਜ, ਧੂੰਏਂ ਨੂੰ ਨਾਪਣਾ ਸਾਡੀ ਦ੍ਰਿਸ਼ਟੀ ਵਿੱਚ ਅਸੰਭਵ ਹੈ। ਹਾਂ, ਜੇਕਰ ਤੇਨਾਲੀ ਰਾਮ ਇਸ ਕਾਰਜ ਨੂੰ ਕਰ ਦੇਵੇਗਾ ਤਾਂ ਅਸੀਂ ਉਸ ਨੂੰ ਆਪਣੇ ਨਾਲੋਂ ਚਤੁਰ ਮੰਨ ਲਵਾਂਗੇ, ਪਰ ਜੇਕਰ ਉਹ ਵੀ ਨਾ ਨਾਪ ਸਕਿਆ ਤਾਂ ਤੁਸੀਂ ਉਸ ਨੂੰ ਸਾਡੇ ਦਰਬਾਰ ਵਿੱਚ ਹੀ ਸਮਝਣਾ ਅਤੇ ਸਾਡੇ ਬਰਾਬਰ ਦਾ ਮਾਨ-ਸਨਮਾਨ ਦੇਣਾ।" ਮਹਾਰਾਜ ਕ੍ਰਿਸ਼ਨ ਦੇਵ ਰਾਏ ਨੇ ਮੁਸਕਰਾਉਂਦੇ ਹੋਏ ਤੇਨਾਲੀ ਰਾਮ ਵੱਲ ਵੇਖਿਆ, "ਕਿਉਂ ਤੇਨਾਲੀ ਰਾਮ, ਕੀ ਤੁਹਾਨੂੰ ਦਰਬਾਰੀਆਂ ਦੀ ਚੁਣੌਤੀ ਮਨਜ਼ੂਰ ਹੈ?" "ਮੈਂ ਵੀ ਕੋਸ਼ਿਸ਼ ਹੀ ਕਰ ਸਕਦਾ ਹਾਂ ਅੰਨਦਾਤਾ," ਤੇਨਾਲੀ ਰਾਮ ਆਪਣੇ ਸਥਾਨ ਤੋਂ ਉੱਠ ਕੇ ਨਿਮਰਤਾ ਨਾਲ ਸਿਰ ਝੁਕਾ ਕੇ ਬੋਲਿਆ। "ਮੈਂ ਹਮੇਸ਼ਾ ਤੁਹਾਡੇ ਹੁਕਮ ਦੀ ਪਾਲਣਾ ਕੀਤੀ ਹੈ, ਇਸ ਵਾਰ ਵੀ ਕਰੂੰਗਾ।" ਤੇਨਾਲੀ ਰਾਮ ਨੇ ਸੇਵਕ ਨੂੰ ਬੁਲਾ ਕੇ ਉਸ ਦੇ ਕੰਨ ਵਿੱਚ ਕੁਝ ਆਖਿਆ। ਸੇਵਕ ਤਤਕਾਲ ਉੱਥੋਂ ਚਲਾ ਗਿਆ। ਦਰਬਾਰ ਵਿੱਚ ਸੰਨਾਟਾ ਛਾਇਆ ਰਿਹਾ।
ਸਾਰੇ ਉਤਸੁਕ ਸਨ ਕਿ ਵੇਖੀਏ ਤਾਂ ਤੇਨਾਲੀ ਰਾਮ ਕਿਵੇਂ ਧੂੰਏਂ ਨੂੰ ਨਾਪ ਕੇ ਰਾਜਾ ਨੂੰ ਦੋ ਹੱਥ ਧੂੰਆਂ ਸੌਂਪਦੇ ਹਨ। ਫਿਰ ਸੇਵਕ ਕੱਚ ਦੀ ਦੋ ਹੱਥ ਲੰਬੀ ਇੱਕ ਨਲੀ ਲੈ ਕੇ ਦਰਬਾਰ ਵਿੱਚ ਹਾਜ਼ਰ ਹੋਇਆ। ਤੇਨਾਲੀ ਰਾਮ ਨੇ ਧੂੰ ਬੱਤੀ ਤੋਂ ਉੱਠਦੇ ਧੂੰਏਂ ਉੱਪਰ ਨਲੀ ਦਾ ਮੂੰਹ ਲਾ ਦਿੱਤਾ। ਧੂੰਆਂ ਨਲੀ ਵਿੱਚ ਭਰਨ ਲੱਗਿਆ। ਕੁਝ ਦੇਰ ਵਿੱਚ ਹੀ ਪੂਰੀ ਨਲੀ ਧੂੰਏਂ ਨਾਲ ਭਰ ਗਈ। ਤੇਨਾਲੀ ਰਾਮ ਨੇ ਕੱਪੜੇ ਤੁੰਨ ਕੇ ਨਲੀ ਦਾ ਮੂੰਹ ਬੰਦ ਕਰ ਦਿੱਤਾ। ਫਿਰ ਉਸ ਨੂੰ ਮਹਾਰਾਜ ਵੱਲ ਨੂੰ ਵਧਾ ਕੇ ਬੋਲਿਆ, "ਲਵੋ ਮਹਾਰਾਜ, ਦੋ ਹੱਥ ਧੂੰਆਂ।" ਮਹਾਰਾਜ ਨੇ ਮੁਸਕਰਾਇਆ ਹੱਸਦਿਆਂ ਨਲੀ ਫੜ ਲਈ। ਫਿਰ ਦਰਬਾਰੀਆਂ ਵੱਲ ਵੇਖਿਆ, ਸਾਰਿਆਂ ਨੇ ਸਿਰ ਝੁਕਾ ਕੇ ਬੋਲਿਆ। ਕੁਝ ਕੁ ਦਰਬਾਰੀ ਜਿਹੜੇ ਤੇਨਾਲੀ ਰਾਮ ਨਾਲ ਈਰਖਾ ਨਹੀਂ ਕਰਦੇ ਸਨ, ਅੱਖਾਂ ਵਿੱਚ ਪ੍ਰਸ਼ੰਸਾ ਦੀ ਭਾਵਨਾ ਲਈ ਤੇਨਾਲੀ ਰਾਮ ਨੂੰ ਵੇਖ ਰਹੇ ਸਨ। ਮਹਾਰਾਜ ਬੋਲੇ, "ਹੁਣ ਤਾਂ ਤੁਸੀਂ ਮੰਨ ਗਏ ਹੋ ਕਿ ਤੇਨਾਲੀ ਰਾਮ ਬੁੱਧੀਮਾਨ ਹੈ ਅਤੇ ਉਹਨਾਂ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ।" ਦਰਬਾਰੀ ਭਲਾ ਕੀ ਜਵਾਬ ਦਿੰਦੇ? ਧੰਨਵਾਦ।